ਹਲਵਾਰਾ ਏਅਰਪੋਰਟ ਬਣਨ ਜਾ ਰਿਹਾ ਜੀ।
ਨਹੀਂ, ਉਹ ਤਾਂ ਮੈਂ ਤਾਂ ਉਹਦੇ ਸਾਰੇ ਕਾਗਜ਼ ਸ਼ੁਰੂ ਤੋਂ ਲੈ ਕੇ, ਉਹਦੀ ਸੈਂਕਸ਼ਨ ਤੋਂ ਲੈ ਕੇ, ਉਹਦੇ ਮੇਰੇ ਜਿਹੜੇ ਉਦਘਾਟਨ ਕੀਤੇ ਆ ਸੜਕ ਦਾ, ਕੰਧ ਦਾ, ਮੇਨ ਬਿਲਡਿੰਗ ਦਾ। ਅਰੇ ਉਹ ਤਾਂ ਵੈਸੇ ਵੀ ਇਹ ਕਿੱਥੇ ਸਨ? ਉਹ 2018 ਚ ਸੈਂਕਸ਼ਨ ਹੋਇਆ, 2018 ਚ। ਇਹ ਭਾਈ ਸਾਹਿਬ ਕਿੱਥੇ ਸਨ 2018 ਚ, ਦੱਸਣ ਕਿਉਂ ਜੀ?
ਕੀ ਡਿਬੇਟ ਕਰਨ ਲਈ ਤਿਆਰ ਆ ਉਹਨਾਂ ਦੇ ਨਾਲ ਇਸ ਮੁੱਦੇ ਤੇ?
ਬਿਲਕੁਲ, ਉਹਨਾਂ ਨੂੰ ਕਹੋ ਜਦੋਂ ਮਰਜ਼ੀ ਕਰ ਲਓ, ਕੋਈ ਕਾਗਜ਼ ਤਾਂ ਦਿਖਾਓ। ਅਰੇ 2018 ਚ ਇਹ ਭਾਈ ਸਾਹਿਬ ਕਿੱਥੇ ਸੀ? ਕੇਜਰੀਵਾਲ ਕਿੱਥੇ ਸੀ ਉਦੋਂ ਜੀ?
ਚੈਲੰਜ ਕਰਦੇ ਜੀ ਆਮ ਆਦਮੀ ਨੂੰ?
ਨਹੀਂ, ਮੈਂ ਚੈਲੰਜ ਮਤਲਬ ਮੇਰੀ ਉਹ ਪਰਸਨੈਲਿਟੀ ਨਹੀਂ ਆ ਉਸ ਤਰ੍ਹਾਂ ਦੀ, ਐਵੇਂ ਉਸ ਤਰ੍ਹਾਂ ਦੀ ਕਰਨ ਦੀ, ਪਰ ਮੈਂ ਕਹਿੰਦਾ ਭਾਈ ਮੈਨੂੰ ਤਾਂ ਸਾਰੀਆਂ ਚਿੱਠੀਆਂ ਨੇ, ਮੇਰੇ ਉਦਘਾਟਨਾਂ ਦੀਆਂ ਫੋਟੋਆਂ ਨੇ ਉਦੋਂ ਦਾ। ਗੂਗਲ ਕੱਢ ਲਓ ਸਾਰੀ, ਗੂਗਲ ਤੇ ਚਲੇ ਜਾਓ, 2018, 19, 20, 21 ਸਭ ਡਾਕਟਰ ਅਮਰ ਸਿੰਘ ਆਊਗਾ, ਉਹ ਕੋ ਗੂਗਲ ਹੁਣ ਤਾਂ ਬਣਦਾ ਨਹੀਂ ਹੈਗਾ। ਇਹ ਦੱਸ ਦੇਣ ਕਿ ਵੀ 18, 19, 20, 21, 22 ਕਿੱਥੇ ਹੈਗੇ ਸੀ। ਜਨਵਰੀ 2022 'ਚ ਤਾਂ ਉਹਦਾ ਮੈਂ ਬਿਲਡਿੰਗ ਦਾ ਉਦਘਾਟਨ ਕੀਤਾ ਹੈਗਾ। ਨਾਲ ਮੇਰੇ ਇੱਥੋਂ ਦੇ ਡੀਸੀ ਸਾਹਿਬ ਸੀ ਵਰਿੰਦਰ ਸ਼ਰਮਾ, ਫੋਟੋਆਂ ਹੋਣਗੀਆਂ, ਦੇਖੋ, ਆਹ ਦੇਖੋ, ਆਹ ਵਰਿੰਦਰ ਸ਼ਰਮਾ। ਉਦੋਂ ਕੋਵਿਡ ਚੱਲ ਰਿਹਾ ਸੀ, ਆਹ ਦੇਖੋ ਲੱਗਿਆ ਹੋਇਆ। ਅਸੀਂ ਦੋਵਾਂ ਜਣੇ ਇਹਨੂੰ ਵੱਡਾ ਕਰ ਲਓ, ਉਹਦੇ 'ਚ 22 ਜਨਵਰੀ ਲਿਖਿਆ ਹੋਇਆ, 46 ਕਰੋੜ 92 ਲੱਖ ਪੈਸਾ ਲਿਖਿਆ ਹੋਇਆ ਕਿ ਉਹਦਾ ਅਸੀਂ ਇਹਦੀ ਸ਼ੁਭ ਆਰੰਭ ਕੀਤਾ। ਤੇ ਇਹ ਭਾਈ ਸਾਹਿਬ ਕਿੱਥੇ ਸੀ ਜਾਂ ਆਮ ਪਾਰਟੀ ਉਦੋਂ ਕਿੱਥੇ ਸੀ? ਤੇ ਇਸ ਕਰਕੇ ਇਹ ਤਾਂ ਝੂਠ ਬੋਲਣ ਦੇ, ਝੂਠ ਦੇ ਪਲੰਦਿਆਂ ਦੇ।
ਕਹਿੰਦੇ 18 ਮਹੀਨਿਆਂ ਚ ਰਿਕਾਰਡ ਤੋੜ ਵਿਕਾਸ ਕਰਾਵਾਂਗੇ ਜੇ ਅਸੀਂ ਜਿੱਤਦੇ ਹਾਂ।
ਤੇ ਭਾਈ ਸਾਹਿਬ 3.25 ਸਾਲ ਚ ਕੀ ਕਰਾਇਆ ਉਹ ਤਾਂ ਦੱਸ ਦਿਓ। ਅਸੀਂ ਤਾਂ ਕਹਿੰਦੇ ਇੱਕ ਇੱਟ ਵੀ ਲਵਾਈ ਹੋਵੇ ਅਰੋੜਾ ਸਾਹਿਬ ਨੇ, ਦੱਸ ਦੇਣ। ਇਹਨਾਂ ਦਾ ਤਾਂ MP lead ਦਾ ਜਿਹੜਾ 15 ਕਰੋੜ 3 ਸਾਲ ਦਾ, ਉਹ ਨਹੀਂ ਖਰਚ ਹੋਇਆ।
ਕਿੰਨਾ ਮਿਲਿਆ ਸੀ ਇਹਨਾਂ ਨੂੰ ਐਮਪੀ ਫੰਡ?
ਹਰ ਸਾਲ 5 5 ਕਰੋੜ ਮਿਲਦਾ, 3 ਸਾਲ ਇਹਨਾਂ ਨੂੰ ਹੋ ਗਏ ਨਾ। ਇਹਨਾਂ ਦਾ ਖਰਚਾ ਸ਼ਾਇਦ 4 ਜਾਂ 5 ਕਰੋੜ ਹੋਇਆ, 10 ਕਰੋੜ ਜੇ ਇਹਨਾਂ ਕੋਲ ਪਿਆ, ਉਹ ਵੀ ਨਹੀਂ ਖਰਚ ਕਰ ਸਕਦੇ।
ਹੁਣ ਕਿਵੇਂ ਦੇਖਦੇ ਹੋ ਜਿਹੜੀ ਕੰਪੇਨ ਚੱਲ ਰਹੀ ਆ ਤੇ ਲਾਸਟ ਹੁਣ ਜਿਹੜੇ ਇਲੈਕਸ਼ਨ?
ਕੰਪੇਨ ਕਾਂਗਰਸ ਦੇ ਪੱਖ 'ਚ ਆ, ਸਾਰੀ ਜਨਤਾ ਕਾਂਗਰਸ ਦੇ ਪੱਖ 'ਚ ਆ। ਸ਼ਰਤ ਇਹ ਹੈ ਕਿ ਜ਼ੋਰ ਜ਼ਬਰਦਸਤੀ ਨਾ ਕਰਨ।
ਠੀਕ।